ਪਿੰਡ ਲੋਧੀਪੁਰ 'ਚ ਯੂਥ ਸਪੋਰਟਸ ਕਲੱਬ ਵੱਲੋਂ ਚੌਵੀ ਦਸੰਬਰ ਤੋਂ ਉਨੱਤੀ ਦਸੰਬਰ ਤੱਕ ਫੁੱਟਬਾਲ ਦੇ ਮੈਚ ਕਰਵਾਉਣ ਦਾ ਆਗਾਜ਼ ਕੀਤਾ ਗਿਆ ਹੈ। ਇਸ ਮੌਕੇ ਮੈਚਾਂ ਦਾ ਉਦਘਾਟਨ ਪਿੰਡ ਦੀ ਪੰਚਾਇਤ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ ਕੀਤਾ ਗਿਆ, ਜਿਸ ਵਿੱਚ ਪਹਿਲਾ ਮੈਚ ਝਿੰਗੜਾ ਤੇ ਭੀਣ ਦੇ ਵਿਚਕਾਰ ਸ਼ੁਰੂ ਹੋਇਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਪੋਰਟਸ ਕਲੱਬ ਦੇ ਪ੍ਰਧਾਨ ਨਰੇਸ਼ ਕੁਮਾਰ ਤੇ ਲਖਵੀਰ ਸਿੰਘ ਨੇ ਦੱਸਿਆ ਕਿ ਇਹਨਾਂ ਮੈਚਾਂ ਵਿੱਚ ਕੁੱਲ ਲਗਭਗ ਬੱਤੀ ਟੀਮਾਂ ਪਿੰਡ ਪੱਧਰ ਤੇ ਹਿੱਸਾ ਲੈਣਗੀਆਂ ਅਤੇ ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਤਣ ਵਾਲੀ ਟੀਮਾਂ 'ਚੋਂ ਪਹਿਲਾ ਇਨਾਮ ਏ ਟੀਮ ਨੂੰ ਗਿਆਰਾਂ ਹਜ਼ਾਰ ਤੇ ਹਾਰਨ ਵਾਲੀ ਟੀਮ ਨੂੰ ਇਕਾਨਵੇਂ ਸੌ ਰੁਪਏ ਦਿੱਤਾ ਜਾਵੇਗਾ ਅਤੇ ਇਸੇ ਤਰ੍ਹਾਂ ਹੀ ਬੀ ਟੀਮ ਨੂੰ ਇਕੱਤੀ ਸੌ ਰੁਪਏ, ਜਿੱਤਣ ਵਾਲੀ ਟੀਮ ਨੂੰ ਤੇ ਇੱਕੀ ਸੌ ਰੁਪਈਆ ਟੀਮ ਹਾਰਨ ਨੂੰ ਦਿੱਤਾ ਜਾਵੇਗਾ। ਇਸ ਮੌਕੇ ਨਰੇਸ਼ ਕੁਮਾਰ ਵੱਲੋਂ ਸਹਿਯੋਗ ਦੇਣ ਵਾਲੇ ਪਿੰਡ ਵਾਸੀ ਤੇ ਐਨ ਆਰ I ਵੀਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਾਬਕਾ ਸਰਪੰਚ ਪਿਆਰੇ ਲਾਲ, ਜਗਜੀਤ ਰਾਮ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ Eagle Eyes24 ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫੁੱਟਬਾਲ ਮੈਚਾਂ ਦਾ ਇਹਨਾਂ ਬਾਰੇ ਦੋ ਹਜ਼ਾਰ ਜਾਣਕਾਰੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਦੀ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਹੌਸਲਾ ਅਫਜ਼ਾਈ ਨਾਲ ਆਹ ਫੁੱਟਬਾਲ ਦਾ ਟੂਰਨਾਮੈਂਟ ਕਰਾਉਣ ਲੱਗੇ ਆ। ਇਹ ਟੂਰਨਾਮੈਂਟ ਇੱਕ ਨਸ਼ਿਆਂ ਨੂੰ ਵੀ ਸੇਧ ਦਿੰਦਾ ਹੈ, ਜੋ ਕਿ ਬੱਚੇ ਨਸ਼ੇ ਕਰਦੇ ਆ, ਨਸ਼ਿਆਂ ਨੂੰ ਛੱਡ ਕੇ ਇਦਾਂ ਦੇ ਗੇਮਾਂ ਦੇ ਵਿੱਚ ਆਉਣ, ਵਧੀਆ ਆ। ਤੇ ਮੈਂ ਤਾਂ ਖਾਸ ਤੌਰ ਤੇ ਸਾਡੇ ਪੰਚਾਇਤ, ਸਾਡੇ ਪ੍ਰਧਾਨ ਜੀ ਯੂਥ ਕਲੱਬ ਦੇ, ਸਾਬਕਾ ਸਰਪੰਚ ਜੀ, ਹੋਰ ਸਾਡੇ ਹੋਰ ਜਿੰਨੇ ਸਹਿਯੋਗੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇਹਨੇ ਉਪਰਾਲਾ ਕੀਤਾ ਹੈ। ਮੈਂ ਫਿਰ ਵੀ ਸਾਰਿਆਂ ਦਾ, ਕਲੱਬ ਦਾ ਉਹ ਪ੍ਰਧਾਨ ਹੋਣਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜੋ ਕਿ ਇਹਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਟੂਰਨਾਮੈਂਟ ਕਰਾਉਣ ਦਾ।
ਓਕੇ ਓਕੇ ਜੀ। ਨਰੇਸ਼ ਕੁਮਾਰ ਪ੍ਰਧਾਨ ਜਿਹੜੇ ਆਪਣੇ ਹੈਗੇ ਆ, ਇਹ ਸਪੋਰਟਸ ਕਲੱਬ ਦੇ ਪ੍ਰਧਾਨ ਹੈਗੇ, ਤੇ ਨਾਲ ਲਖਵੀਰ ਸਿੰਘ ਦੇ ਆਪਾਂ ਜਾਣਕਾਰੀ ਲਵਾਂਗੇ ਵੀ ਭਾਜੀ, ਜਿਹੜਾ ਅੱਜ ਦੇ ਮੈਚ ਆਗਾਜ਼ ਹੋਇਆ ਆਪਣਾ, ਇਹ ਕਿੰਨੀਆਂ ਟੀਮਾਂ 'ਚ ਹਿੱਸਾ ਲੈ ਰਹੀਆਂ?
ਆਪਣੀਆਂ ਟੋਟਲ ਉਨੱਤੀ ਟੀਮਾਂ ਹੈ ਜੀ, ਬੜਿਆਂ ਦੀਆਂ, ਓਪਨ ਦੀਆਂ ਤੇ ਸੱਤ ਟੀਮਾਂ ਛੋਟੇ ਬੱਚਿਆਂ ਦੀਆਂ।
ਹਾਂ ਜੀ।
ਹਾਂਜੀ, ਅੰਡਰ ਏਜ ਦੋ ਹਜ਼ਾਰ ਅੱਠ।
ਤੇ ਅੱਜ ਜਿਹੜਾ ਆਪਣਾ ਸਵਾਗਤੀ ਜਿਹੜੇ ਮੈਚ ਹੋਏ, ਕਿਹਦੇ ਵਿਚਕਾਰ ਚ ਸ਼ੁਰੂ ਹੋਇਆ?
ਇਹ ਝਿੰਗੜਾ ਵਰਸਸ ਭੀਮ ਚ ਮੈਚ ਸ਼ੁਰੂ ਹੋਣ ਜਾ ਰਿਹਾ ਜੀ।
ਠੀਕ ਹੈ ਜੀ।
ਸਵਾਲ ਪੁੱਛੋਗੇ?
ਲਖਵੀਰ ਸਿੰਘ ਜੀ, ਵੀ ਜਿਹੜੀਆਂ ਜੇਤੂ ਟੀਮਾਂ ਨੂੰ ਇਨਾਮਾਂ ਬਾਰੇ ਕੋਈ ਵੇਰਵਾ ਦੋਗੇ?
ਹਾਂਜੀ, ਜੇਤੂ ਟੀਮਾਂ ਨੂੰ ਕੱਪ, ਸਾਰੀਆਂ ਟੀਮਾਂ ਪਲੇਅਰਾਂ ਨੂੰ, ਤੇ ਪਹਿਲਾ ਇਨਾਮ ਗਿਆਰਾਂ ਹਜ਼ਾਰ, ਦੂਸਰਾ ਇਨਾਮ ਨੌਂ ਹਜ਼ਾਰ ਤੇ ਇਹਦੇ ਬੱਚਿਆਂ ਦਾ ਇਕੱਤੀ ਸੌ ਪਹਿਲਾ ਇਨਾਮ ਕੱਪ ਤੇ ਇੱਕੀ ਸੌ ਦੂਸਰਾ ਇਨਾਮ, ਤੇ ਜਿਹੜੇ ਪਲੇਅਰ ਵਧੀਆ ਖੇਡਦੇ ਉਹਨਾਂ ਲਈ ਟਰੋਫੀਆਂ ਆਪਾਂ ਦਿੱਤੀਆਂ, ਬੈਸਟ ਪਲੇਅਰ ਜੋ ਵਧੀਆ ਖੇਡ ਰਹੇ ਨੇ।
ਅਹ ਤੁਸੀਂ ਤੇ ਪਿੰਡ ਦੇ ਵਿੱਚ ਇਹ ਫੁੱਟਬਾਲ ਮੈਚ ਕਰਾਉਣ ਲੱਗੇ ਹੈਗੇ ਆ।
ਹਾਂਜੀ।
ਆਪਣੀ ਕੋਈ ਸਰਕਾਰ ਤੋਂ ਕੋਈ ਮੰਗ ਹੈ ਕੋਈ ਪਿੰਡ ਦੇ ਬ- ਅੱਗਾ ਵਧੀ ਸੋਚ ਵਾਸਤੇ ਕੋਈ?
ਹਾਂਜੀ ਹਾਂਜੀ ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤਾਂ ਜੋ ਸਾਡੇ ਪਿੰਡ ਦੇ ਬੱਚੇ ਵਧੀਆ ਕੰਮਾਂ 'ਚ ਲੱਗਣ, ਨਸ਼ੇ ਪੱਤੇ ਤੋਂ ਰਹਿਤ ਚੱਲੇ ਸਾਡਾ ਪਿੰਡ, ਤਾਂ ਜੋ ਬੱਚਿਆਂ ਦਾ ਰੁਝਾਨ ਗੇਮਾਂ ਵੱਲ ਜ਼ਿਆਦਾ ਵਧੇ ਜੀ।
ਹੂੰ। ਹੂੰ। ਠੀਕ ਹੈ, thank you ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਜਿਹੜਾ ਅੱਜ ਮੈਚ ਅੱਜ ਸਟਾਰਟ ਹੋਇਆ ਪਿੰਡ ਲੋਧੀਪੁਰ ਦੇ ਵਿੱਚ, ਇਹ ਕਿੰਨੇ ਦਿਨਾਂ ਦੇ ਮੈਚ ਆਪਾਂ ਸਟਾਰਟ ਹੋਇਆ ਜੀ?
ਹਾਂਜੀ, ਇਹ ਮੈਚ ਜੀ ਚਾਰ ਦਿਨ ਦੇ ਸਟਾਰਟ ਆ, ਜਿੱਦਾਂ ਦੇ ਅੱਜ ਚੌਵੀ ਤੋਂ ਸਟਾਰਟ ਆ ਤੇ ਇਕੱਤੀ ਤਰੀਕ ਤੱਕ ਅੰਤ।
ਚੱਲਣਗੇ ਲਗਾਤਾਰ?
ਹਾਂਜੀ, ਲਗਾਤਾਰ ਚੱਲਣਗੇ।
ਠੀਕ ਹੈ ਜੀ। ਹੋਰ ਆਪਣੀ ਇਹਨਾਂ ਜਿੱਦਾਂ ਤੁਸੀਂ ਪ੍ਰਧਾਨ ਦੇ ਦੇ ਪ੍ਰਧਾਨ ਹੋ ਕਲੱਬ ਦੇ, ਵੀ ਤੁਹਾਡੀ ਕੀ ਸਰਕਾਰ ਤੋਂ ਮੰਗ ਆ ਵੀ ਜਿਹੜਾ ਅਹ, ਪੂਰਤੀ ਕੀਤੀ ਜਾ ਸਕੇ?
ਹਾਂਜੀ, ਸਰਕਾਰ ਤੋਂ ਇਹੀ ਜੀ ਮੰਗ ਆ ਜੀ ਤੇ ਵੱਧ ਤੋਂ ਵੱਧ ਗੇਮਾਂ ਚਲਾਈਆਂ ਜਾਣ ਤੇ ਸਾਡੇ ਪਿੰਡ ਦੀ ਬਹੁਤ ਵੱਡੀ ਘਾਟ ਹੈ ਇੱਕ, ਤੇ ਸਾਡੇ ਪਿੰਡ 'ਚ ਗਰਾਊਂਡ ਹੈ ਨਹੀਂ ਗੀ ਇੱਕ, ਤੇ ਇੱਥੇ ਥੋੜ੍ਹੀ ਜਿਹੀ ਇੱਕ ਕਲੱਬ ਦੀ ਘਾਟ ਆ ਸਾਨੂੰ।
ਹੂੰ ਹਾਂ
ਇਹ ਵੱਧ ਤੋਂ ਵੱਧ ਸਾਡੀ ਮੰਗ ਪੂਰੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ।
ਤੇ ਇਹੀ ਦੋ ਮੰਗਾਂ ਸਾਡੀਆਂ, ਕਿਉਂਕਿ ਗਰਾਊਂਡ ਹੋਊਗੀ ਤਾਂ ਬੱਚੇ ਖੇਲਣਗੇ। ਤੇ ਅੱਜ ਜਿਹੜੇ ਮੈਚ ਹੋ ਰਹੇ ਆ ਤੇ ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਤੇ ਬਾਹਰਲੇ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਤੇ ਸਰਕਾਰ ਤੋਂ ਇਹੀ ਮੰਗ ਆ ਸਾਡੀ ਤੇ ਵੱਧ ਤੋਂ ਵੱਧ ਆਪਣਾ ਸਹਿਯੋਗ ਦੇਣ ਤਾਂ ਕਿ ਅੱਗੇ ਵਾਸਤੇ ਵੀ ਵੱਧ ਤੋਂ ਵੱਧ ਮੈਚ ਹੋ ਸਕਣ।
ਠੀਕ ਹੈ ਪ੍ਰਧਾਨ ਸਾਹਿਬ, thank you.